ਐਮਐਲਏ ਸਾਹਿਬ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਅੱਜ ਸਾਡੇ ਗੁਰਦਾਸਪੁਰ ਜ਼ਿਲ੍ਹੇ ਦਾ ਜਿਹੜਾ ਦਫ਼ਤਰ ਹੈ, ਉਹ ਤੁਹਾਡੇ ਸਾਹਮਣੇ ਅੱਜ ਉਹਦੀ ਓਪਨਿੰਗ ਹੈ, ਖੁੱਲ ਰਿਹਾ ਹੈ, ਕਿਉਂਕਿ ਸਾਡੇ ਜਿਹੜੇ ਵਰਕਰ ਸਾਹਿਬਾਨ ਸੀ, ਅਹ ਉਹਨਾਂ ਨੂੰ ਕਿਤੇ ਨਾ ਕਿਤੇ ਕੋਈ ਕੰਮ ਕੁਮ ਕਰਾਉਣ ਲੱਗਿਆ ਥੋੜੀ ਦਿੱਕਤ ਪਰੇਸ਼ਾਨੀ ਆਉਂਦੀ ਸੀ। ਉਹਦੇ ਕਰਕੇ ਇੱਕ ਅਹ, ਸਾਰੇ ਵਰਕਰ ਸਾਹਿਬਾਨਾਂ ਵਾਸਤੇ ਪਲੱਸ ਲੀਡਰਸ਼ਿਪ ਵਾਸਤੇ, ਸਾਡੇ ਐਮਐਲਏ ਸਾਹਿਬਾਨਾਂ ਵਾਸਤੇ, ਸਾਡੇ ਹਲਕਾ ਇੰਚਾਰਜਾਂ ਵਾਸਤੇ ਇਹ ਮੇਨ ਜਿਹੜਾ ਜ਼ਿਲ੍ਹੇ ਦਾ ਗੁਰਦਾਸਪੁਰ ਦਾ ਦਫ਼ਤਰ ਖੁੱਲਿਆ ਹੈ।
ਅੱਜ ਜ਼ਿਲ੍ਹਾ ਪ੍ਰੀਸ਼ਦ ਜਿਹੜੀ ਬਲਾਕ ਸੰਮਤੀ ਦੀਆਂ ਇਲੈਕਸ਼ਨ ਨੇ, ਉਹਦੇ 'ਚ ਵੀ ਮੀਟਿੰਗ ਕੀਤੀ ਗਈ, ਕੀ ਖਾਸ ਮੁੱਦਾ ਰਿਹਾ ਇਸ ਮੀਟਿੰਗ ਦਾ?
ਮੈਂ ਬਸ ਬਿਲਕੁਲ ਜੀ, ਅੱਜ ਮੀਟਿੰਗ ਜਿਹੜੀ ਹੈ ਉਹ ਇਹੋ ਹੀ ਹੈ ਵੀ ਬਲਾਕ ਸੰਮਤੀ ਦੇ ਮੈਂਬਰਾਂ ਨੂੰ ਕਿਹਾ ਵੀ ਤਗੜੇ ਹੋ ਕੇ ਇਲੈਕਸ਼ਨ ਲੜੀਏ ਔਰ ਜਿਹੜੇ ਪਾਰਟੀ ਨੇ ਕੀਤੇ ਹੋਏ ਕੰਮ ਨੇ, ਆਪਾਂ ਆਪਣੇ ਕੰਮ ਲੈ ਕੇ ਜਾਣੇ, ਕਿਉਂਕਿ ਕਾਂਗਰਸ, ਅਕਾਲੀ, ਬੀਜੇਪੀ ਇਹਨਾਂ ਦੀ ਸਿਆਸਤ ਹੈ ਸਿਰਫ ਤੇ ਸਿਰਫ ਭੱਦੀ ਤੇ ਭੰਡੀ ਪ੍ਰਚਾਰ ਦੀ। ਆਪਾਂ ਪ੍ਰਚਾਰ ਵੱਲ ਨਹੀਂ, ਆਪਾਂ ਆਪਣੇ ਕੀਤੇ ਹੋਏ ਕੰਮਾਂ ਦੇ ਧਿਆਨ ਨੂੰ ਮੁੱਖ ਰੱਖਦਿਆਂ ਹੋਇਆਂ ਲੈ ਕੇ ਲੋਕਾਂ 'ਚ ਜਾਣਾ, ਜਾ ਕੇ ਲੋਕਾਂ ਨੂੰ ਕਹਿਣਾ ਜੇ ਕੰਮ ਕੀਤੇ ਤੇ ਵੋਟ ਪਾ ਦਿਓ।